ਜੀ ਸਤਿ ਸ਼੍ਰੀ ਅਕਾਲ ਜੀ, VIRSA COLLECTION ਤੇ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਬਹੁਤ ਜ਼ਿਆਦਾ ਸੋਹਣੇ ਤੇ ਪਿਆਰੇ ਸੂਟ ਲੈ ਕੇ ਆਏ ਜੀ, ਕਾਟਨ ਦੁਪੱਟਾ ਸੂਟ, ਪਿਓਰ ਜੈਪੁਰੀ ਕਾਟਨ ਦੇ ਸੂਟ ਹੈ ਜੀ, ਪਿਓਰ ਕਾਟਨ ਦੇ ਸੂਟ ਹੈ ਜੀ, ਪਿਓਰ ਦੁਪੱਟਾ ਸੂਟ ਤੇ ਖੁੱਲੀ ਡੁੱਲੀ ਲੈਂਥ ਹੈ ਜੀ। ਜਿੰਨੀ ਮਰਜ਼ੀ ਤੁਸੀਂ ਇਹਨਾਂ ਦੀ ਲੈਂਥ ਬਣਾਓ ਜੀ, ਜਿੰਨਾ ਮਰਜ਼ੀ ਤੁਸੀਂ ਇਹਨਾਂ ਦਾ ਘੇਰਾ ਰੱਖੋ ਜੀ, ਕੋਈ ਵੀ ਲੈਂਥ ਦਾ ਇਸ਼ੂ ਨਹੀਂ ਆਊਗਾ ਜੀ। ਦੇਖੋ, ਇਹ ਇਹਦੀ ਸਲਵਾਰ ਹੈ ਜੀ ਤੇ ਇਹ ਇਹਦੀ ਸ਼ਰਟ ਹੈ ਜੀ। ਬਹੁਤ ਸੋਹਣੇ, ਬਹੁਤ ਪਿਆਰੇ ਸੂਟ ਹੈ ਜੀ ਤੇ ਕੱਪੜੇ ਦੀ ਆਪਣੀ ਪੂਰੀ ਗਾਰੰਟੀ ਹੈ ਜੀ। ਕੋਈ ਵੀ ਮਿਕਸ ਨਿਕਲਿਆ ਤਾਂ ਤੁਸੀਂ ਸਾਨੂੰ ਕਹਿ ਸਕਦੇ ਹੋ ਜੀ। ਪੂਰਾ 2.5 ਮੀਟਰ ਦਾ ਖੁੱਲਾ ਡੁੱਲਾ ਦੁਪੱਟਾ ਆਊਗਾ ਜੀ, ਪਿਓਰ ਕਾਟਨ ਦਾ ਹੀ ਦੁਪੱਟਾ ਆਊਗਾ, ਪਿਓਰ ਮਲ ਕਾਟਨ ਦਾ ਜੀ। ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ। ਦੇਖੋ, ਇਹ ਇਹਦਾ ਨੈਕਸਟ ਕਲਰ ਹੈ ਜੀ। ਦੇਖੋ, ਬਹੁਤ ਸੋਹਣਾ ਕਲਰ ਹੈ ਜੀ, ਬਹੁਤ ਸੋਹਣਾ ਜੈਪੁਰੀ ਪ੍ਰਿੰਟ ਹੈ ਜੀ। ਇਹ ਲਿਮਟਿਡ ਸਟਾਕ ਹੈ ਜੀ, ਜਲਦੀ ਜਲਦੀ ਆਪਦੇ ਤੁਸੀਂ ਆਰਡਰ ਕਰਵਾ ਸਕਦੇ ਹੋ ਜੀ। ਤੇ ਇਹ ਤੁਹਾਨੂੰ ਕਿਤੋਂ ਵੀ ਨਹੀਂ ਮਿਲਣੇ ਜੀ। ਦੇਖੋ, ਇਹ ਬਾਰਡਰ ਤੇ ਪੱਟੀ ਬਣੀ ਹੋਈ ਹੈ ਜੀ। ਮਾਰਕੀਟ 'ਚ ਇਹਨਾਂ ਦਾ ਹਜ਼ਾਰ ਹਜ਼ਾਰ ਰੁਪਇਆ ਪ੍ਰਾਈਸ ਹੈ ਜੀ, ਆਪਾਂ ਤੁਹਾਨੂੰ ਦੇ ਰਹੇ ਹਾਂ ਜੀ 800 'ਚ। ਹਾਂਜੀ, 800 'ਚ। ਬਹੁਤ ਸੋਹਣੇ ਸੂਟ ਹੈ ਜੀ, ਜੈਪੁਰੀ ਕਾਟਨ ਹੈ ਜੀ, ਪਿਓਰ 100% ਜੈਪੁਰੀ ਕਾਟਨ ਹੈ ਜੀ। ਇਹ ਇਹਦੀ ਬਾਟਮ ਹੈ ਜੀ ਤੇ ਇਹ ਇਹਦਾ ਦੁਪੱਟਾ ਹੈ ਜੀ, ਪੂਰਾ ਖੁੱਲਾ ਡੁੱਲਾ ਦੁਪੱਟਾ ਹੈ ਜੀ। ਦੇਖੋ, ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ, ਪਿਓਰ ਜੈਪੁਰੀ ਕਾਟਨ ਦੇ ਸੂਟ ਹੈ ਜੀ। ਤੇ ਇਹ ਪ੍ਰਿੰਟ ਦੇਖੋ ਜੀ ਤੁਸੀਂ, ਕਿੰਨਾ ਸੋਹਣਾ ਤੇ ਕਿੰਨਾ ਪਿਆਰਾ ਪ੍ਰਿੰਟ ਹੈ ਜੀ, ਬਹੁਤ ਹੀ ਜ਼ਿਆਦਾ, ਬਹੁਤ ਹੀ ਸੋਹਣਾ ਪ੍ਰਿੰਟ ਹੈ ਜੀ। ਦੇਖੋ, ਲਾਈਟ ਗਰਮੀ ਦੇ ਵਿੱਚ ਮਿੱਠਾ ਮਿੱਠਾ ਕਲਰ ਹੈ ਜੀ, ਪਿਆਰਾ ਪਿਆਰਾ। ਇਹ ਇਹਦਾ ਸਲਵਾਰ ਦਾ ਫੈਬਰਿਕ ਹੈ ਜੀ। ਦੇਖੋ, ਬਹੁਤ ਸੋਹਣਾ ਲਹਿਰੀਆ ਬਣਿਆ ਹੋਇਆ ਜੀ। ਕੱਪੜਾ ਬਹੁਤ ਹੀ ਸੌਫਟ ਹੈ ਜੀ, ਕੋਈ ਤੁਹਾਨੂੰ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ ਜੀ ਇਹ 'ਚ। ਤੇ ਬਹੁਤ ਸੋਹਣਾ, ਬਿਲਕੁਲ ਵੀ ਸੀ ਥਰੂ ਨਹੀਂ ਹੈਗਾ ਜੀ। ਤੇ ਪ੍ਰਿੰਟਿੰਗ ਦੇਖੋ ਜੀ, ਕਿੰਨਾ ਪਿਆਰਾ ਪ੍ਰਿੰਟ ਹੈ ਜੀ, ਬਹੁਤ ਸੋਹਣਾ। ਦੁਪੱਟਾ ਦੇਖੋ ਕਿੰਨਾ ਸੋਹਣਾ, ਪੂਰੇ ਖੁੱਲੇ ਡੁੱਲੇ ਦੁਪੱਟੇ ਆਉਣਗੇ ਜੀ, 2.5-2.5 ਮੀਟਰ ਦੇ। ਕੋਈ ਲੈਂਥ ਦਾ ਇਸ਼ੂ ਨਹੀਂ ਆਊਗਾ ਜੀ ਇਹਨਾਂ 'ਚ ਵੀ ਤੁਹਾਨੂੰ ਕੋਈ ਲੈਂਥ ਘੱਟ ਰਹਿ ਜੂਗੀ। ਜਿੰਨੇ ਮਰਜ਼ੀ ਤੁਸੀਂ ਲੈਂਥ ਦੇ ਸੂਟ ਬਣਾ ਸਕਦੇ ਹੋ ਜੀ, ਜਿੰਨੀ ਮਰਜ਼ੀ ਤੁਹਾਡੀ ਲੈਂਥ ਹੋਵੇ ਜੀ, ਜਿੰਨਾ ਮਰਜ਼ੀ ਤੁਸੀਂ ਘੇਰ ਰੱਖ ਸਕਦੇ ਹੋ ਜੀ। ਇਹ ਨੈਕਸਟ ਪ੍ਰਿੰਟ ਹੈ ਜੀ। ਦੇਖੋ, ਦੇਖੋ ਕਿੰਨਾ ਪਿਆਰਾ ਕਲਰ ਹੈ ਜੀ। ਇਹ ਬਾਰਡਰ ਬਣਿਆ ਹੋਇਆ ਜੀ, ਇਹ ਪੱਟੀ ਤੁਸੀਂ ਜਿਵੇਂ ਮਰਜ਼ੀ ਡਿਜ਼ਾਈਨ ਕਰ ਸਕਦੇ ਹੋ ਜੀ। ਤੇ ਇਹ ਇਹਦੀ ਬਾਟਮ ਹੈ ਜੀ, ਇਹ ਤੁਸੀਂ ਜਿਵੇਂ ਮਰਜ਼ੀ ਬਣਾ ਸਕਦੇ ਹੋ ਜੀ। ਇਹ ਸ਼ਰਟ ਬਣਾ ਸਕਦੇ ਹੋ, ਇਹ ਬਾਟਮ ਬਣਾ ਸਕਦੇ ਹੋ, ਇਹ ਚੋਇਸ ਹੈ ਜੀ, ਜਿਵੇਂ ਮਰਜ਼ੀ ਤੁਸੀਂ ਇਹਨੂੰ ਬਣਾ ਸਕਦੇ ਹੋ ਜੀ। ਤੇ ਕੱਪੜਾ ਇਹ ਨਹੀਂ ਹੈਗਾ ਵੀ ਸਲਵਾਰ ਦਾ ਘੱਟ ਹੋਊ, ਕਮੀਜ਼ ਦਾ ਘੱਟ ਹੋਊਗਾ ਜੀ, ਬਰਾਬਰ ਕੱਪੜਾ, ਜਿੰਨੀ ਮਰਜ਼ੀ ਤੁਸੀਂ ਲੈਂਥ ਰੱਖੋ ਜੀ। ਇਹ ਇਹਦਾ ਦੁਪੱਟਾ ਹੈ ਜੀ, ਪੂਰਾ 2.5 ਮੀਟਰ ਦਾ ਖੁੱਲਾ ਡੁੱਲਾ ਦੁਪੱਟਾ ਆਊਗਾ ਜੀ। ਬਹੁਤ ਸੋਹਣਾ ਕੱਪੜਾ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣਾ। ਆਪਣੇ ਕੋਲੇ ਪੰਜ ਕਲਰ ਅਵੇਲੇਬਲ ਹੈ ਜੀ, ਪੰਜੇ ਸੂਟ ਦੁਕਾਨ ਤੇ। ਆਪਣੀ ਸ਼ਾਪ ਭਾਗੂ ਰੋਡ, ਗਲੀ ਨੰਬਰ 22, ਨੀਅਰ ਵੇਰਕਾ ਬੂਥ, ਬਠਿੰਡਾ ਵਿਖੇ ਹੈ ਜੀ। ਤੁਸੀਂ ਸਾਡੀ ਸ਼ਾਪ ਤੇ ਵਿਜ਼ਿਟ ਕਰਕੇ ਵੀ ਦੇਖ ਸਕਦੇ ਹੋ ਜੀ, ਆਨਲਾਈਨ ਮੰਗਾਉਣੇ ਆਨਲਾਈਨ ਵੀ ਮੰਗਾ ਸਕਦੇ ਹੋ ਜੀ। ਤੇ ਕੱਪੜੇ ਦੀ ਆਪਣੀ ਪੂਰੀ ਗਾਰੰਟੀ ਹੈ ਜੀ, ਜੋ ਚੀਜ਼ ਤੁਹਾਨੂੰ ਦਿਖਾ ਰਹੇ ਹਾਂ ਜੀ, ਉਹੀ ਤੁਹਾਡੇ ਕੋਲੇ ਆਊਗੀ ਜੀ। ਤੇ ਇਹ ਵਾਲਾ ਹੈ ਜੀ ਤੇ ਲਾਸਟ ਇਹ ਵਾਲਾ ਹੈ ਜੀ। ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ ਜੀ। ਸਾਡੀ ਸ਼ਾਪ ਤੇ ਵਿਜ਼ਿਟ ਕਰਨਾ, ਸ਼ਾਪ ਤੇ ਵਿਜ਼ਿਟ ਕਰ ਲਓ ਜੀ। ਤੇ ਤੁਸੀਂ ਆਪਦਾ ਜਲਦੀ ਜਲਦੀ ਆਰਡਰ ਪਲੇਸ ਕਰ ਸਕਦੇ ਹੋ ਜੀ। ਤੇ ਸੂਟ ਬਹੁਤ ਸੋਹਣੇ ਹੈ ਜੀ, ਕੱਪੜੇ ਦੀ ਆਪਣੀ ਪੂਰੀ ਗਾਰੰਟੀ ਹੈ ਜੀ।